ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੀ ਹੋਈ ਮੈਂ ਤੁਹਾਡੀ ਆਪਣੀ ਅਨੂ ਕੌਰ ਖਾਲਸਾ ਅੱਜ ਤੁਹਾਨੂੰ ਦਿਹਾਤੀ patiala ਦੇ ਉਸ ਵਾਰਡ ਦੇ ਵਿੱਚ ਲੈ ਕੇ ਪਹੁੰਚੀ ਹਾਂ ਜਿੱਥੇ ਸੱਤਾ ਦੇ ਉੱਤੇ ਕਾਬਜ ਸਰਕਾਰ ਨੇ ਪੂਰਾ ਧੱਕਾ ਕੀਤਾ, ਪਰ ਫੇਰ ਵੀ ਫਤਿਹ ਹਾਸਲ ਨਹੀਂ ਹੋਈ। ਜੀ ਹਾਂ, ਵਾਰਡ ਨੰਬਰ 2 ਤੋਂ, ਦਿਹਾਤੀ patiala ਦੇ ਵਾਰਡ ਨੰਬਰ 2 ਤੋਂ ਐਡਵੋਕੇਟ ਹਰਵਿੰਦਰ ਸ਼ੁਕਲਾ, ਜਿਨ੍ਹਾਂ ਨੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ ਹਰਵਿੰਦਰ ਸ਼ੁਕਲਾ ਦੇ ਨਾਲ, ਵਾਰਡ ਨੰਬਰ 2 ਦੀਆਂ ਵੋਟਾਂ ਦੇ ਸਮੇਂ ਕੀ ਕੁਝ ਹੋਇਆ ਤੇ ਅੱਜ ਉਹ ਕੀ ਮਹਿਸੂਸ ਕਰਦੇ ਨੇ। ਸਭ ਤੋਂ ਪਹਿਲਾਂ ਤਾਂ ਆਪਾਂ ਫਤਿਹ ਦੀ ਸਾਂਝ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਲਾ ਜੀ, ਪਹਿਲਾਂ ਤਾਂ ਤੁਹਾਨੂੰ ਜਿੱਤ ਦੀਆਂ ਬਹੁਤ-ਬਹੁਤ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ ਜੀ।
ਔਰ ਇਸ ਦੇ ਨਾਲ ਹੁਣ ਸਾਡੇ ਜਿਹੜਾ CT LIVE CHANNEL ਦੇ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਕਿ ਇਲੈਕਸ਼ਨ ਵਾਲੇ ਦਿਨ ਵਾਰਡ ਨੰਬਰ 2 ਦੇ ਵਿੱਚ ਕਾਬਜ aamaadmiparty ਦੀ ਸਰਕਾਰ ਦੇ ਜਿੰਨੇ ਵੀ ਨੁਮਾਇੰਦੇ ਸੀ, ਉਹਨਾਂ ਨੇ ਕੀ ਕੁਝ ਕੀਤਾ, ਕਿਉਂਕਿ ਆਲਰੇਡੀ ਸੈਟੇਲਾਈਟ ਚੈਨਲ ਤੇ ਤਾਂ ਲੋਕ ਦੇਖ ਹੀ ਚੁੱਕੇ ਨੇ।
ਸਭ ਤੋਂ ਪਹਿਲਾਂ ਤਾਂ ਸਿਟੀ ਲਾਈਵ ਦੇ ਜਿੰਨੇ ਵੀ ਦਰਸ਼ਕ ਨੇ, ਫੋਲੋਅਰਸ ਨੇ, ਮੈਂ ਉਹਨਾਂ ਨੂੰ ਸਤਿ ਸ੍ਰੀ ਅਕਾਲ ਕਹਿੰਦਾ। ਮੈਂ ਐਡਵੋਕੇਟ ਸ਼ੁਕਲਾ, ਮੈਨੂੰ ਇੰਡੀਅਨ ਨੈਸ਼ਨਲ congress ਨੇ ਵਾਰਡ ਨੰਬਰ 2 ਤੋਂ ਪਹਿਲਾਂ ਵੀ ਕੌਂਸਲਰ ਦੀ ਟਿਕਟ ਦਿੱਤੀ ਸੀ। ਮੈਂ 86% ਵੋਟਾਂ ਨਾਲ 2017 ਜਿੱਤਿਆ ਸੀ। ਇਸ ਵਾਰ ਫੇਰ ਮੈਨੂੰ ਪਾਰਟੀ ਨੇ ਟਿਕਟ ਦਿੱਤੀ। ਇਸ ਵਾਰ ਦੀ ਜਿਹੜੀ ਇਲੈਕਸ਼ਨ ਸੀ, ਬੜੀ ਅਲੱਗ ਸੀ। ਤੁਸੀਂ ਦੇਖਿਆ ਹੋਊਗਾ ਵੀ ਜਿੱਦਾਂ ਨੋਮੀਨੇਸ਼ਨ ਫਾਰਮ ਭਰੇ ਨੇ, ਬੂਥਾਂ, ਨੋਮੀਨੇਸ਼ਨ ਸੈਂਟਰ ਤੋਂ, ਅਫਸਰਾਂ ਦੇ ਦਫ਼ਤਰ ਤੋਂ ਬਾਹਰ ਤੋਂ, ਸੈਕਟਰੀਏਟ ਤੋਂ ਸਾਡੇ ਜਿਹੜੇ ਪੇਪਰ ਭਰਨ ਵਾਲੇ ਨੁਮਾਇੰਦੇ ਗਏ ਸੀਗੇ, ਉਹਨਾਂ ਤੋਂ ਪੇਪਰ ਖੋਏ ਗਏ। 150-200 ਗੁੰਡਾ ਤੰਤਰ ਸੈਕਟਰੀਏਟ ਦੇ ਅੰਦਰ ਸੀਗਾ, ਪੇਪਰ ਪਾੜ ਦਿੱਤੇ ਗਏ। ਉਸ ਦਿਨ ਸ਼ਰਮ ਆਈ ਸਾਨੂੰ, ਲੋਕਤੰਤਰ ਦੀ ਹੱਤਿਆ ਹੋਈ, ਸੰਵਿਧਾਨ ਨੂੰ ਪਾੜਿਆ ਗਿਆ, ਕਿਉਂਕਿ ਜਿਹੜਾ ਸੰਵਿਧਾਨ ਹੈ ਸਾਨੂੰ ਹੱਕ ਦਿੰਦਾ ਹੈ ਇਲੈਕਸ਼ਨ ਲੜਨ ਦਾ, ਨੋਮੀਨੇਸ਼ਨ ਕਰਨ ਦਾ। ਔਰ ਇਸ ਤੋਂ ਵੀ ਵੱਡੀ ਗੱਲ ਹੋਈ, ਜਿਹੜੇ ਸਾਡੇ ਤਿੰਨ ਤਿੰਨ ਵਾਰ ਦੇ ਕੌਂਸਲਰ ਸੀ, ਸਾਡੀਆਂ ਭੈਣਾਂ ਸੀ, ਉਹਨਾਂ ਦੇ ਕੱਪੜਿਆਂ ਵਿੱਚੋਂ ਉਹਨਾਂ ਛੁਪਾ ਕੇ ਵਿਚਾਰੇ ਫਾਈਲਾਂ ਲੈ ਕੇ ਜਾ ਰਹੇ ਸੀ, ਕੱਢੇ ਗਏ ਖਿੱਚ ਕੇ, ਉਹਨਾਂ ਦੇ ਕੱਪੜੇ ਪਾੜੇ, ਉਹਨਾਂ ਦੇ ਪੈਂਟਾਂ ਤੱਕ ਉਤਾਰ ਦਿੱਤੀਆਂ ਗਈਆਂ। ਸਾਨੂੰ ਉਸ ਦਿਨ ਇਸ ਡੁੱਬ ਮਰਨ ਵਾਲੀ ਗੱਲ ਸੀ patiala ਵਾਸਤੇ ਕਿ patiala ਬਹੁਤ ਸ਼ਾਂਤਮਈ ਭਾਈਚਾਰੇ ਦਾ ਸ਼ਹਿਰ ਹੈ।
ਬਿਲਕੁਲ, ਕਿਉਂਕਿ ਸ਼ਹਿਰ patiala ਨੂੰ ਤਾਂ ਲੋਕ ਕਹਿੰਦੇ ਨੇ ਸ਼ਾਹੀ ਸ਼ਹਿਰ patiala, ਪਰ ਇਲੈਕਸ਼ਨ ਦੇ ਸਮੇਂ, ਐਮਸੀ ਇਲੈਕਸ਼ਨ ਦੇ ਸਮੇਂ ਜੋ ਕੁਝ ਇੱਥੇ ਹੋਇਆ, ਉਹ ਇੱਕ ਸ਼ਰਮਨਾਕ ਗੱਲ ਹੈਗੀ ਹੈ। ਤੇ ਜੇਕਰ ਆਪਾਂ ਗੱਲ ਕਰੀਏ ਵਾਰਡ ਨੰਬਰ 2 ਦੀ, ਤਾਂ ਵਾਰਡ ਨੰਬਰ 2 ਤਾਂ patiala ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਸੁਰਖੀਆਂ ਦੇ ਵਿੱਚ ਰਿਹਾ। ਕਹਿੰਦੇ ਹੋਰ ਵਾਰਡ ਇੱਕ ਪਾਸੇ, ਪਰ ਸ਼ੁਕਲਾ ਨਹੀਂ ਜਿੱਤਣ ਦੇਣਾ। ਕੀ ਕਹੋਗੇ?
ਦੇਖੋ ਜੀ, ਜਿਹੜੇ ਮੇਰੇ ਵਾਰਡ ਦੇ ਵਿੱਚ aamaadmiparty ਦਾ ਨੁਮਾਇੰਦਾ ਸੀਗਾ ਉਹ ਪੋਲੀਟੀਕਲ ਬੰਦਾ ਜਿਹੜਾ ਕਰਨਵੀਰ ਟਿਵਾਣਾ ਹੈ, ਉਹ ਪਹਿਲਾਂ ਐਮਐਲਏ ਇਲੈਕਸ਼ਨ ਲੜਿਆ ਸੀ ਦਿਹਾਤੀ ਤੋਂ, ਹਾਰ ਗਿਆ ਸੀਗਾ। ਉਹਦਾ ਰਿਸ਼ਤੇਦਾਰ ਸੀ ਔਰ ਉਹਨਾਂ ਨੇ ਟਿਕਟ ਲੈ ਕੇ ਆਂਦੀ ਸੀ ਸੰਜੇ ਸਿੰਘ, ਜਿਹੜਾ ਰਾਜ ਸਭਾ ਦਾ ਮੈਂਬਰ ਆ, ਇਹਨਾਂ ਦਾ ਹਾਈ ਕਮਾਂਡ ਚ। ਇਹਨਾਂ ਨੇ ਪ੍ਰੈਸਟੀਜ ਬਣਾ ਲਿਆ ਵੀ ਹਾਈ ਕਮਾਂਡ ਇਨਵੋਲਵ ਹੈ, ਅਸੀਂ ਜਿੱਤਣੀ ਹੀ ਜਿੱਤਣੀ ਹੈ।
ਇੱਜ਼ਤ ਦਾ ਸਵਾਲ ਸੀ।
ਇੱਜ਼ਤ ਦਾ ਸਵਾਲ ਬਣਾ ਲਿਆ। ਉੱਥੇ ਕੋਈ ਵੀ ਪੰਜਾਬ ਦਾ ਲੀਡਰ, ਪੰਜਾਬ ਦਾ ਇਹਨਾਂ ਦਾ ਪ੍ਰਧਾਨ, ਹਲਕੇ ਦਾ ਮੰਤਰੀ, ਸਾਬਕਾ ਮੰਤਰੀ, ਸਾਰੇ ਐਮਐਲਏ, ਸਾਰਿਆਂ ਨੇ ਇਹ ਜ਼ੋਰ ਲਾ ਲਿਆ ਵੀ ਸ਼ੁਕਲੇ। ਪਰ ਮੇਰੇ ਨਾਲ ਮੇਰਾ ਵਾਹਿਗੁਰੂ ਸੀ, ਮੇਰਾ ਪਰਮਾਤਮਾ ਸੀ, ਮੇਰੇ ਪਰਿਵਾਰ, ਮੇਰਾ ਪਰਿਵਾਰ ਮਤਲਬ ਮੇਰੇ ਪਰਿਵਾਰ ਤੋਂ ਨਹੀਂ, ਮੇਰਾ ਵਾਰਡ ਸੀ।
ਵਾਰਡ।
ਕਿਉਂਕਿ ਜਿਹੜੇ ਵਾਰਡ ਦੇ ਵਸਨੀਕ ਨੇ, ਤੁਸੀਂ ਦੇਖਿਆ, ਉਹ ਕਦੇ ਵੀ ਮੈਂ ਉਹਨਾਂ ਨੂੰ ਵੋਟਰ ਨਹੀਂ ਸਮਝਿਆ, ਨਾ ਹੀ ਉਹ ਮੇਰੇ ਲਈ ਵੋਟਰ ਹੈਗੇ ਨੇ। ਉਹ ਮੇਰੇ ਇੱਕ ਵੱਡੀ ਫੈਮਿਲੀ ਹੈ, ਉਹਦੇ ਮੈਂਬਰ ਨੇ। ਉਹਨਾਂ ਨੇ ਇਹ ਤਹੱਈਆ ਕਰ ਲਿਆ ਵੀ ਅਸੀਂ ਸਾਡੇ ਪੁੱਤ ਨੂੰ ਜਿਤਾਉਣਾ ਹੈ। ਔਰ ਮੇਰੀਆਂ ਮਾਵਾਂ ਨੇ ਸਵੇਰੇ 7 ਵਜੇ ਜਾ ਕੇ ਵੋਟਾਂ ਪਾਉਣੀ ਸ਼ੁਰੂ ਕਰ ਲਈਆਂ। ਇਹਨਾਂ ਦੀ ਗੁੰਡਾਗਰਦੀ 7:15 ਵਜੇ ਸ਼ੁਰੂ ਹੋ ਗਈ। ਜਿਹੜਾ ਵੀਡੀਓਗ੍ਰਾਫੀ ਵਾਸਤੇ ਸਾਡਾ ਫੋਟੋਗ੍ਰਾਫਰ ਆਇਆ ਸੀ, ਇਹਨਾਂ ਨੇ ਧੱਕੇ ਮਾਰੇ ਉਹਨੂੰ, ਉਹਦਾ ਕੈਮਰਾ ਤੋੜਨ ਦੀ ਕੋਸ਼ਿਸ਼ ਕੀਤੀ। ਅਸੀਂ ਹੱਥ ਜੋੜੇ ਅਸੀਂ, ਕਿਉਂਕਿ ਅਸੀਂ ਲੜਨਾ ਨਹੀਂ ਚਾਹੁੰਦੇ। ਮੈਂ ਇੱਕ ਵਕੀਲ ਹਾਂ, ਮੈਨੂੰ ਪਤਾ ਹੈ ਵੀ ਕਿੱਦਾਂ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿਣਾ ਹੈ। ਮੈਂ ਇਹਨਾਂ ਦੀ ਰਿਕੁਐਸਟ ਕੀਤੀ, ਉਸ ਨੂੰ ਉੱਥੋਂ ਭੇਜਤਾ, ਚਲੋ ਕੋਈ ਗੱਲ ਨਹੀਂ, ਫੋਟੋ। ਜਦੋਂ 10 ਵਜੇ ਤੱਕ ਇਹਨਾਂ ਨੇ ਪਤਾ ਕੀਤਾ ਵੀ ਟੋਟਲ ਕਿੰਨੀਆਂ ਵੋਟਾਂ ਪੋਲ ਹੋਈਆਂ ਨੇ, ਅਸੀਂ ਵੀ ਪਤਾ ਕੀਤਾ, ਅਪਰੋਕਸੀਮੇਟਲੀ 1000 ਵੋਟ ਪੋਲ ਹੋਈ ਸੀ। ਔਰ ਉਹਦੇ ਵਿੱਚੋਂ 900 ਦੇ ਕਰੀਬ ਇਹਨਾਂ ਨੂੰ ਪਤਾ ਲੱਗ ਗਿਆ ਵੋਟ ਜਿਹੜੇ ਇਕੱਲੇ ਸ਼ੁਕਲੇ ਨੂੰ ਪਏ। ਕਿਉਂਕਿ ਜਿਹੜਾ ਵੀ ਇਨਸਾਨ ਉੱਥੋਂ ਨਿਕਲਦਾ ਸੀ, ਜਿਹੜੀ ਮੇਰੀ ਮਾਂ ਨਿਕਲਦੀ ਸੀ, ਉਹ ਆਸ਼ੀਰਵਾਦ ਦੇ ਕੇ ਜਾਂਦੀ ਸੀ। ਉਹ ਕਹਿੰਦੀ, "ਪੁੱਤ, ਤੂੰ ਜਿੱਤੇਗਾ, ਤੂੰ ਜਿੱਤੇਗਾ।" ਫਿਰ ਇਹਨਾਂ ਨੇ ਪੂਰਾ ਤੰਤਰ ਲਾਤਾ, ਸਾਰਾ ਗੁੰਡਾ ਤੰਤਰ, 500 ਦੇ ਕਰੀਬ ਉੱਥੇ ਨਸ਼ੇੜੀ ਗੁੰਡੇ ਇਕੱਠੇ ਕਰੇ, ਜਿਨ੍ਹਾਂ ਦੇ ਕੋਲ ਹਥਿਆਰ ਸੀਗੇ, ਅਸਲੇ ਸੀਗੇ, ਔਰ ਪੁਲਿਸ ਪ੍ਰਸ਼ਾਸਨ ਇਨਕਲੂਡਿੰਗ ਐਸਐਸਪੀ ਉੱਥੇ ਪਹੁੰਚ ਗਿਆ। ਅਸੀਂ ਜਦੋਂ ਜਾਅਲੀ ਵੋਟਾਂ ਉਸ ਤੋਂ ਪਹਿਲਾਂ ਪਾਉਣ ਲੱਗੇ ਸੀ, ਅਸੀਂ ਕਈ ਚਾਰ ਜਾਂ ਪੰਜ ਬੰਦੇ ਦੇ ਫੜ ਲਏ। ਪੁਲਿਸ ਨੂੰ ਕਿਹਾ ਅਰੈਸਟ ਕਰੋ, ਕੋਈ I card ਨਹੀਂ, ਕੋਈ ਕਿਤੇ ਦਾ, ਕੋਈ ਕਿਤੇ ਦਾ। ਉਹ ਕਹਿੰਦੇ ਸਾਡਾ ਕੰਮ ਹੀ ਨਹੀਂ ਫੜਨਾ। ਈਵਨ ਕਿ ਮੈਨੂੰ ਵੀ ਇਹਨਾਂ ਨੇ ਉੱਥੋਂ ਬਾਹਰ ਕੱਢਿਆ, ਐਸਐਸਪੀ ਸਾਹਿਬ ਨੇ ਆ ਕੇ, ਪੁਲਿਸ ਪ੍ਰਸ਼ਾਸਨ ਨੇ, ਵੀ ਨਹੀਂ, ਤੁਸੀਂ ਨਹੀਂ ਕਰ। ਜਦ ਦੇਖੋ, ਕਾਨੂੰਨ ਦੇ ਮੁਤਾਬਕ, ਇਲੈਕਸ਼ਨ ਰੂਲਸ ਦੇ ਮੁਤਾਬਕ ਕੈਂਡੀਡੇਟ ਜਿਹੜੇ ਮਰਜ਼ੀ ਬੂਥ ਤੇ ਜਾ ਸਕਦਾ। ਪਰੰਤੂ ਇਹਨਾਂ ਨੇ ਹੰਕਾਰ ਇੰਨਾ ਸੀ, ਇਹਨਾਂ ਦਾ ਦਬਾਅ ਇੰਨਾ ਸੀ ਵੀ ਰਹਿਣ ਨਹੀਂ ਦੇਣਾ। ਉਸ ਤੋਂ ਬਾਅਦ ਜਿਹੜੇ ਸਾਡੇ ਪੋਲਿੰਗ ਬੂਥ ਸੀ, ਇਹਨਾਂ ਨੇ ਗੁੰਡਾ ਤੰਤਰ ਨੇ ਨਾਅਰੇ ਮਾਰ ਮਾਰ ਕੇ ਪਲਟ ਤੇ, ਸਾਰੇ ਤੋੜ ਤੇ। ਪਰੰਤੂ ਮੇਰੇ ਬਾਹਰ ਆਉਣ ਦੇ ਬਾਵਜੂਦ ਵੀ ਮੇਰੀਆਂ ਮਾਵਾਂ ਨੇ, ਮੇਰੇ ਬਜ਼ੁਰਗਾਂ ਨੇ ਇੰਨੀ ਵੋਟ ਪਾਤੀ ਕਿ ਸ਼ਾਮ ਤੱਕ ਲੀਡ ਨਹੀਂ ਤੋੜ ਪਾਏ ਤੇ 6 ਘੰਟੇ ਇਹਨਾਂ ਨੇ ਪੋਲਿੰਗ ਬੂਥਾਂ ਤੇ ਕਬਜ਼ਾ ਰੱਖਿਆ, 10 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ। ਪਰ ਫਿਰ ਵੀ ਜਦੋਂ ਦੇਖੋ ਵਾਹਿਗੁਰੂ ਨਾਲ ਹੋਵੇ ਤੁਹਾਡੇ, ਪਰਮਾਤਮਾ ਤੁਹਾਡੇ ਨਾਲ ਹੋਵੇ ਤੇ ਪਰਿਵਾਰ ਸਾਰਾ ਵਾਰਡ ਤੁਹਾਡੇ ਨਾਲ ਹੋਵੇ, ਗੁਰੂ ਮਹਾਰਾਜ ਦੀ ਕਿਰਪਾ ਕਰਕੇ ਇਹਨਾਂ ਦਾ ਹੰਕਾਰ ਤੋੜਿਆ।
ਜੀ।
ਇਹ ਪਰਿਵਾਰ ਜਿੱਤਿਆ, ਸਰਕਾਰ ਹਾਰੀ। ਵੱਡਾ ਪਰਿਵਾਰ ਜਿਹੜਾ ਮੇਰਾ ਵਾਰਡ ਸੀ, ਇਹਨਾਂ ਨੇ ਐਡੀ ਤਮੀਜ਼ ਨਹੀਂ ਸੀ। ਮੋਹਿਤ ਮਹਿੰਦਰਾ ਜੀ ਉੱਥੇ ਆਏ, ਜਦੋਂ ਰੌਲਾ ਪੈ ਗਿਆ, ਉਹ ਗੇਟ ਦੇ ਬਾਹਰ ਖੜੇ ਸੀ ਤੇ ਉਹਨਾਂ ਨਾਲ ਬਦਤਮੀਜ਼ੀ ਕਰਦੇ ਰਹੇ।
ਜੀ।
ਮਤਲਬ ਇਹਨਾਂ ਨੂੰ ਸਲੀਕਾ ਹੀ ਨਹੀਂ ਸੀਗਾ। ਕੋਈ ਵੀ ਐਸਾ ਇਨਸਾਨ ਨਹੀਂ ਸੀ ਇਹਨਾਂ ਦੀ ਪਾਰਟੀ ਦਾ ਜਿਹੜਾ ਉੱਥੇ ਆਇਆ ਗੁੰਡਾਗਰਦੀ ਕਰਦਾ।
ਮੇਰਾ ਵਾਰਡ ਮੇਰਾ ਪਰਿਵਾਰ, ਇਸ ਦੀ ਜੇਕਰ ਮਿਸਾਲ ਦੀ ਗੱਲ ਕਰੀਏ ਤਾਂ ਦਿਹਾਤੀ patiala ਦੇ ਵਾਰਡ ਨੰਬਰ 2 ਤੋਂ ਹਰਵਿੰਦਰ ਸ਼ੁਕਲਾ ਦੇ ਰਾਹੀਂ ਮਿਲਦੀ ਹੈ। ਜੇਕਰ ਆਪਾਂ ਸ਼ੁਕਲਾ ਜੀ ਗੱਲ ਕਰੀਏ 21 ਦਸੰਬਰ ਦੀ, ਹੁਣ ਇਹ ਚਾਨਣਾ ਪਾਓ ਕਿ ਕਿੰਨੀਆਂ ਵੋਟਾਂ ਭੁਗਤੀਆਂ ਤੇ ਤੁਹਾਡੀ ਝੋਲੀ ਵਿੱਚ ਕਿੰਨੀਆਂ ਵੋਟਾਂ ਨਾਲ ਜਿੱਤ ਹੋਈ?
ਦੇਖੋ ਜੀ, ਉਹਨਾਂ ਨੇ ਵੋਟ ਤਾਂ ਸਿਰਫ 3 ਘੰਟੇ ਪਈ ਹੈ।
ਜੀ।
ਅਗਰ ਉੱਥੇ ਪੋਲਿੰਗ ਹੋਣ ਦੇ 40-45% ਦੇ ਕਰੀਬ ਪੋਲ ਹੋਈ, ਇਹਨਾਂ ਨੂੰ ਤਾਂ ਜਦੋਂ ਵੋਟ ਹੀ ਨਹੀਂ ਪਈ ਸੀ। ਇਹਨਾਂ ਨੇ ਤਾਂ ਜਿਹੜੀ 6 ਘੰਟੇ ਜੋ ਇਹਨਾਂ ਨੂੰ ਪੋਲ ਹੋਈ ਹੈ, ਉਹ ਜਾਅਲੀ ਵੋਟ ਹੈ 90%, ਕਿਉਂਕਿ ਇਹਨਾਂ ਨੂੰ ਨਾ ਕੋਈ ਜਾਣਦਾ ਸੀ। ਇਹ ਬੰਦਾ ਜਿਹੜਾ ਇਹਨਾਂ ਨੇ ਕੈਂਡੀਡੇਟ ਲੈ ਕੇ ਆਂਦਾ, ਇੰਨਾ ਹੰਕਾਰੇ ਸੀ ਵੀ ਅਸੀਂ ਜਿਸ ਨੂੰ ਵੀ ਖੜਾ ਕਰੀਏ, ਅਸੀਂ ਜਿੱਤਣੀ ਜਿੱਤਣੀ ਹੈ। ਉਹ ਬੰਦਾ ਪਿੰਡ ਦਾ ਰਹਿਣ ਵਾਲਾ ਹੈ। ਆਜ਼ਾਦ ਨਗਰ ਦੇ ਵਿੱਚ 534 ਈ ਉਹਨੇ ਮਕਾਨ ਲਿਆ ਵਾ ਸਰਹੰਦ ਰੋਡ, ਜਿਹੜਾ ਉਸ ਵਾਰਡ ਤੋਂ 8 ਕਿਲੋਮੀਟਰ ਦੂਰ ਸੀ। ਉਹਨੇ ਲਿਆ ਕੇ ਥੋਪਤਾ ਲੋਕਾਂ ਤੇ।
ਪੈਰਾਸ਼ੂਟਿੰਗ।
ਪੈਰਾਸ਼ੂਟ ਲਿਆ ਕੇ। ਉਹ ਕਹਿੰਦਾ ਸਰਕਾਰ ਹੈ ਸਾਡੀ, ਵੀ ਅਸੀਂ ਜਿਸ ਨੂੰ ਖੜਾ ਕਰਾਂਗੇ ਸਾਡਾ ਹੀ ਹੈ। ਉਹ ਸਵੇਰ ਤੋਂ ਕਹਿ ਰਹੇ ਸੀ ਇਹ ਤਾਂ ਜਿੱਤ ਲਿਆ ਜੀ ਅਸੀਂ। ਪਹਿਲਾਂ ਵੀ ਕਹਿ ਰਹੇ ਸੀ ਜੀ ਸਰਕਾਰ ਦਾ ਐਮਸੀ।
ਜੀ।
ਪਰੰਤੂ ਸ਼ਾਮ ਨੂੰ ਜਦੋਂ ਕਾਊਂਟਿੰਗ ਹੋਈ ਹੈ, ਮੈਨੂੰ 1330 ਵੋਟਾਂ ਪੋਲ ਹੋਈਆਂ ਨੇ, ਉਹਨਾਂ ਨੂੰ ਜਾਅਲੀ ਵੋਟਾਂ 1230 ਪੋਲ ਹੋਈਆਂ ਨੇ।
ਜੀ।
100 ਵੋਟ ਦੇ ਮਾਰਜਨ ਨਾਲ। ਈਵਨ ਕਿ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਮਸ਼ੀਨਾਂ ਵੀ ਭੰਨੀਆਂ ਜਾਣ, ਪਰੰਤੂ ਉਸ ਟਾਈਮ ਪ੍ਰਸ਼ਾਸਨ ਨੇ ਕੰਟਰੋਲ ਕਰਕੇ ਰੱਖਿਆ, ਰਿਜ਼ਲਟ ਡਿਕਲੇਅਰ ਕੀਤਾ ਮੇਰੀ ਐਬਸੈਂਸ।
ਜੀ। ਜੀ।
ਇਹ ਮੈਂ ਇੱਕ ਚੀਜ਼ ਤੁਹਾਨੂੰ ਹੋਰ ਦੱਸਣਾ ਚਾਹੁੰਦਾ। ਤੁਸੀਂ ਕਿਹਾ ਮੇਰਾ ਸਲੋਗਨ ਸੀ ਇਹ, ਮੇਰਾ ਵਾਰਡ ਮੇਰਾ ਪਰਿਵਾਰ, ਕੰਮ ਕੀਤਾ ਕੰਮ ਕਰਾਂਗੇ। ਤੁਸੀਂ ਵਾਰਡ 'ਚ ਦੇਖੋ ਜਾ ਕੇ, ਇਹ 'ਚ ਪੰਜ ਚਾਰ ਪੰਜ ਕਲੋਨੀਆਂ ਨੇ।
ਜੀ।
ਦਰਸ਼ਨਾ ਕਲੋਨੀ, ਆਦਰਸ਼ ਕਲੋਨੀ, ਪ੍ਰੇਮ ਨਗਰ, ਆਦਰਸ਼ ਇਨਕਲੇਵ।
ਜੀ।
ਪ੍ਰੇਮ ਨਗਰ ਦੇ ਵਿੱਚ ਜਗੀਰ ਧਰਮਸ਼ਾਲਾ ਹੈ।
ਜੀ।
ਉਸ ਨੂੰ ਮੈਂ ਅਨਸੇਫ ਬਿਲਡਿੰਗ ਡਿਕਲੇਅਰ ਹੋ ਗਈ ਸੀ, 15 ਲੱਖ ਰੁਪਏ ਲਾ ਕੇ ਰੈਨੋ ਨਵੀਂ ਬਿਲਡਿੰਗ ਬਣਾਈ।
ਜੀ।
ਅੱਜ ਉੱਥੇ ਮੇਰੇ ਪਰਿਵਾਰਾਂ ਦੇ 220 ਦੇ ਕਰੀਬ ਐਸਸੀ ਬੱਚੇ ਪੜ੍ਹਦੇ ਨੇ। ਉਹ ਸਮਾਰਟ ਸਕੂਲ ਹੈ ਉੱਥੇ।
ਜੀ।
ਦਰਸ਼ਨਾ ਕਲੋਨੀ ਦੇ ਵਿੱਚ ਧਰਮਸ਼ਾਲਾ ਬਣਾਈ, ਦੋ ਕਮਰੇ ਬਣਾਏ, ਬਾਥਰੂਮ, ਰਸੋਈ ਬਣਾਈ, ਉੱਥੇ 21.5 ਲੱਖ ਰੁਪਏ ਲਾਇਆ। ਆਦਰਸ਼ ਕਲੋਨੀ ਦੇ ਵਿੱਚ ਉੱਤਰਾਂਚਲ ਭਾਈਚਾਰੇ ਦੇ ਘੱਟੋ ਘੱਟ 500-700 ਪਰਿਵਾਰ ਰਹਿੰਦਾ ਹੈ। ਮਲਟੀਪਰਪਸ ਹਾਲ ਬਣਾਇਆ 28 ਲੱਖ ਰੁਪਏ ਲਾ ਕੇ। ਗੁਰੂ ਘਰ ਦੇ ਵਿੱਚ ਆਦਰਸ਼ ਕਲੋਨੀ ਦੇ ਵਿੱਚ ਪ੍ਰਾਇਮਰੀ ਹੈਲਥ ਸੈਂਟਰ ਖੋਲ੍ਹਿਆ ਸੀ। ਥਾਪਰ ਯੂਨੀਵਰਸਿਟੀ ਦੇ ਵਿੱਚ 66 ਕੇਵੀ ਦਾ ਗ੍ਰਿਡ ਖੋਲ੍ਹਿਆ। ਨਵਾਂ ਟਿਊਬਵੈੱਲ ਲਾਇਆ। ਅੱਜ ਬਾਹਰ 3 ਕਰੋੜ ਰੁਪਇਆ ਲਾ ਕੇ ਕਰੀਬ ਆਦਰਸ਼ ਕਲੋਨੀ ਦੀ ਹਰ ਇੱਕ ਗਲੀ ਪੱਕੀ ਕੀਤੀ। 1 ਕਰੋੜ ਰੁਪਏ ਲਾ ਕੇ ਦਰਸ਼ਨਾ ਕਲੋਨੀ ਸਾਰੇ ਗਲੀਆਂ ਪੱਕੀ ਕੀਤੀਆਂ। 2 ਕਰੋੜ ਲਾ ਕੇ ਪ੍ਰੇਮ ਨਗਰ ਦੀਆਂ ਗਲੀਆਂ ਪੱਕੀਆਂ ਕੀਤੀਆਂ। ਅੱਜ ਵਾਰਡ ਦੇ ਵਿੱਚ ਇੱਕ ਵੀ ਗਲੀ ਕੱਚੀ ਨਹੀਂ, ਇੱਕ ਘਰ ਉਹ ਨਹੀਂ ਜਿੱਥੇ ਲਾਈਟ ਨਾ ਹੋਵੇ। 300 LED ਲਾਈਟਾਂ ਲਾਈਆਂ, ਆਯੁਸ਼ਮਾਨ ਦੇ ਕਾਰਡ ਬਣਾਏ, ਬੁਢਾਪਾ ਕਾਰਡ ਬਣਾਏ, 45 ਪ੍ਰਾਈਮ ਮਿਨਿਸਟਰ ਯੋਜਨਾ ਦੇ ਅੰਦਰ ਘਰ ਬਣਵਾਏ ਬੇਘਰਾਂ ਵਾਸਤੇ। ਕੋਈ ਪਰਿਵਾਰ ਐਸਾ ਨਹੀਂ ਸੀ ਮੇਰਾ ਜਿਸ ਨੂੰ ਹੋਵੇ ਕੋਈ ਕਿਸੇ ਤਰ੍ਹਾਂ ਦਾ ਕੰਮ ਨਾ ਹੋਇਆ ਹੋਵੇ। ਉਹਨਾਂ ਨੇ ਅੱਜ ਮੈਂ ਇੱਕ ਬਹੁਤ ਵਧੀਆ ਟ੍ਰੈਂਡ ਹੋਇਆ, ਇਹ ਗੁੰਡਾ ਤੰਤਰ ਜਿਹੜੇ ਹੰਕਾਰੇ ਹੋਏ ਲੋਕ ਨੇ, ਉਹਨਾਂ ਵਾਸਤੇ ਇੱਕ ਲੈਸਨ ਹੈ ਇਹ। ਕਿਉਂਕਿ ਪਬਲਿਕ ਨੇ ਇਹ ਦਿਖਾਇਆ, ਜੇ ਤੁਸੀਂ ਕੰਮ ਕਰਦੇ ਹੋ ਇਮਾਨਦਾਰੀ ਨਾਲ, ਪਬਲਿਕ ਦੇ ਵਿੱਚ ਰਹਿੰਦੇ ਹੋ, ਤਾਂ ਤੁਹਾਨੂੰ ਡਰਨ ਦੀ ਲੋੜ ਨਹੀਂ ਕਿਸੇ ਤੋਂ, ਉਹ ਤੁਹਾਨੂੰ ਜਿਤਾਉਣ ਵਾਸਤੇ ਤਿਆਰ ਨੇ।
ਜੀ, ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਪਿਛਲੇ 5 ਸਾਲ ਦੇ ਕਾਰਜਕਾਲ ਤਾਂ ਸ਼ੁਕਲਾ ਜੀ ਨੇ ਗਿਣਾ ਦਿੱਤੇ। ਹੁਣ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜੇਕਰ ਵਾਰਡ ਨੰਬਰ 2 ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਪੋਸ਼ ਏਰੀਆ ਵਾਂਗ ਵਾਰਡ ਨੰਬਰ 2 ਦੀ ਦਿੱਖ ਪੂਰੀ ਹੋਈ ਪਈ ਹੈ, ਪਰ ਫਿਰ ਵੀ ਕੁਝ ਛੁੱਟ-ਪੁੱਟ ਕੰਮ ਹੈਗੇ ਨੇ। ਤੁਹਾਡੀ ਸੋਚ ਦੇ ਹਿਸਾਬ ਨਾਲ ਹੁਣ ਵਾਰਡ ਨੰਬਰ 2 ਦੇ ਪਹਿਲ ਦੇ ਆਧਾਰ ਤੇ ਤੁਸੀਂ ਕਿਹੜੇ ਕੰਮ ਕਰਵਾਓਗੇ?
ਦੇਖੋ ਜੀ, ਵਾਰਡ ਨੰਬਰ 2 ਦੇ ਵਿੱਚ ਛੱਡੋ, ਸਾਰੇ ਪਟਿਆਲੇ 'ਚ ਕੀ ਹੈ, ਇੱਕ ਸਾਡਾ ਪ੍ਰੋਜੈਕਟ ਚੱਲ ਰਿਹਾ ਹੈ 24/7 ਕਨਾਲ ਵੇਸਟ ਵਾਟਰ ਦਾ। ਉਹ congress ਸਰਕਾਰ ਦਾ ਹੈ, ਦਿੱਤਾ ਹੋਇਆ ਹੈ। ਉਹਦੇ ਵਿੱਚ ਭਾਖੜਾ ਤੋਂ ਆਰਓ ਨਾਲ ਪਿਉਰੀਫਾਈ ਹੋ ਕੇ ਪਾਣੀ ਸਪਲਾਈ ਹੋਣਾ 50 ਸਾਲ ਅਗਲੇ ਵਾਸਤੇ। ਕਿਉਂਕਿ ਸਾਡਾ ਜਿਹੜਾ ਗਰਾਊਂਡ ਵਾਟਰ ਹੈ, ਉਹ ਪੋਲਿਊਟ ਹੋ ਚੁੱਕਿਆ ਹੈ। ਉਹ ਜਦੋਂ ਪ੍ਰੋਜੈਕਟ ਚਾਲੂ ਕੀਤਾ ਸੀ, L&T company ਦਿੱਤਾ ਹੈ। ਉਹਦੇ ਵਿੱਚ ਸੜਕਾਂ ਪੱਟੀਆਂ ਜਾਣੀਆਂ ਸੀ, ਪਰ 100 ਕਰੋੜ ਰੁਪਈਆ ਸੀ ਸਰਕਾਰ, congress ਸਰਕਾਰ ਨੇ ਇਹ ਕੰਪਨੀ ਨੂੰ ਰੈਸਟੋਰੇਸ਼ਨ ਦਾ ਦਿੱਤਾ ਸੀ। ਵੀ ਜਿਹੜੀ ਸੜਕ ਤੋੜਨੀ ਹੈ, ਉਹ ਠੀਕ ਵੀ ਤੁਸੀਂ ਕਰਨੀ ਹੈ, ਕਾਰਪੋਰੇਸ਼ਨ ਨੇ ਨਹੀਂ। ਅੱਜ ਇਹਨਾਂ ਨੇ ਕੀ ਕੀਤਾ, 40% patiala ਹੈ, ਅੱਜ ਪੱਟਿਆ ਪਿਆ, ਹਰ ਸੜਕ ਪੱਟੀ ਪਿਆ। ਤੁਸੀਂ ਦੇਖੋ, ਜਿਹੜੀ ਥਾਪਰ ਦੀ ਦੀਵਾਰ ਹੈ, ਉਹਦੇ ਨਾਲ ਸਾਰੀ ਭਾਦਸੋਂ ਰੋਡ ਤੱਕ ਸੜਕ ਪੱਟੀ ਪਈ ਹੈ। ਡਰੇਨ ਤੇ ਸੜਕ ਚੱਲ ਰਹੀ ਹੈ, ਸਾਰੀ ਪੱਟੀ ਪਈ, ਲੰਘ ਨਹੀਂ ਸਕਦੇ।
ਜੀ, ਜੀ।
40 ਫੁੱਟ ਦੀ ਰੋਡ ਹੈ, ਸੈਂਟਰ ਚੋਂ ਪੱਟੀ ਪਈ ਹੈ, ਉਹ ਲੰਘ ਨਹੀਂ ਸਕਦੇ। 9 ਨੰਬਰ ਗਲੀ ਹੈ, ਲੰਘ ਨਹੀਂ ਸਕਦੇ। 10 ਨੰਬਰ ਗਲੀ ਹੈ, ਲੰਘ। ਸਭ ਤੋਂ ਬੜਾ ਮੇਰੇ ਵਾਸਤੇ ਹੈ, ਮੈਨੂੰ ਜਦੋਂ ਵੀ ਅਸੀਂ ਕਾਰਪੋਰੇਸ਼ਨ ਪਹੁੰਚਦੇ ਹਾਂ, ਮੈਂ ਅਫੀਸਰ ਸਾਹਿਬਾਨ, ਮੈਨੂੰ ਪਤਾ ਵੀ ਕੰਮ ਕਿਵੇਂ ਕਰਨਾ ਹੈ, ਫੰਡਸ ਕਿੱਥੇ ਨੇ, ਕਿਉਂ ਮੈਂ ਫਾਈਨਾਂਸ ਦਾ ਮੈਂਬਰ ਰਿਹਾ। ਔਰ ਮੈਂ ਉਹਨਾਂ ਨਾਲ ਗੱਲ ਕਰਕੇ ਸਭ ਤੋਂ ਪਹਿਲਾਂ ਤਾਂ ਜਿਹੜੀਆਂ ਸੜਕਾਂ ਪੱਟੀਆਂ ਨੂੰ ਡੇਢ ਡੇਢ ਦੋ ਦੋ ਸਾਲ ਹੋ ਗਏ, ਉਹਨਾਂ ਦਾ ਪੈਚ ਵਰਕ ਕਰਕੇ ਉਹਨਾਂ ਨੂੰ ਠੀਕ ਦਰੁਸਤ ਕਰਨਾ।
ਜੀ।
ਦੂਜੇ ਨੰਬਰ ਤੇ ਸੀਵਰੇਜ ਸਿਸਟਮ ਬਿਲਕੁਲ ਚੋਕ ਹੋ ਚੁੱਕਿਆ ਹੈ। ਸਾਡੇ ਕੋਲ ਸਕਸ਼ਨ ਮਸ਼ੀਨਾਂ ਨੇ ਉੱਥੇ ਵੱਡੀਆਂ, ਸੁਪਰ ਸੱਕਰ ਨੇ ਉੱਤੇ, ਜਦ ਤੱਕ ਉਹ ਸੀਵਰੇਜ ਬਲੌਕੇਜ ਨਹੀਂ ਖੁੱਲੇਗੀ, ਉਹਨੂੰ ਸਾਫ਼ ਨਹੀਂ ਕਰਾਂਗੇ ਤਾਂ ਨਹੀਂ ਚੱਲਣਾ।
ਜੀ।
ਮੈਂ ਅਫਸਰ ਸਾਹਿਬਾਨ ਨੂੰ ਮਿਲ ਕੇ ਉੱਥੇ ਉਹਨੂੰ ਸਾਰੀ ਲਾਈਨ ਨੂੰ ਕਲੀਅਰ ਕਰਾਵਾਂਗਾ।
ਜੀ।
ਔਰ ਜਿਹੜੇ ਛੋਟੇ ਮੋਟੇ ਕੋਈ ਪਾਰਕ ਹੈ ਜਾਂ ਹੋਰ ਹੈ, ਉਹਦਾ ਕੰਮ ਕਰਾ ਕੇ ਦੇਵਾਂਗਾ। ਬਾਕੀ ਮੇਨ ਕੰਮ ਜਿਹੜਾ ਹੈ, ਸਟਰਕਚਰ ਖੜਾ ਹੈ ਉੱਥੇ।
ਜੀ।
ਇੱਕ ਸਕੂਲ ਹੈ, ਮੇਰੇ ਇਹ ਵੀ ਮਨ 'ਚ ਹੈ, ਉੱਥੇ 220 ਬੱਚੇ ਨੇ, ਕਮਰੇ ਘੱਟ ਨੇ।
ਜੀ।
ਮੈਂ ਐਮਪੀ ਲੈਂਡ ਫੰਡ ਚੋਂ, ਉਹ ਡਾਕਟਰ ਗਾਂਧੀ ਸਾਡੇ ਐਮਪੀ ਨੇ, ਉਹ congress ਪਾਰਟੀ ਦੇ ਐਮਪੀ ਨੂੰ ਏਰੀਆ ਡਿਵੈਲਪਮੈਂਟ ਫੰਡ ਮਿਲਦਾ ਲਗਭਗ 5 ਕਰੋੜ ਇੱਕ ਸਾਲ 'ਚ।
ਜੀ। ਜੀ। ਜੀ ਜੀ।
ਮੈਂ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਹੈ, ਮੈਂ ਰਿਕੁਐਸਟ ਕੀਤੀ ਹੈ ਵੀ ਮੈਨੂੰ 10 ਲੱਖ ਰੁਪਏ ਘੱਟੋ ਘੱਟ ਉਸ ਧਰਮਸ਼ਾਲਾ ਨੂੰ ਦਿਓ, ਤਾਂ ਜੋ ਕਿ ਅਸੀਂ ਕਮਰੇ ਬਣਾਈਏ, ਸਾਡੇ ਬੱਚੇ ਠੀਕ।
ਜੀ। ਸ਼ੁਕਲਾ ਜੀ, ਨਗਰ ਨਿਗਮ ਦੀਆਂ ਚੋਣਾਂ ਤੁਹਾਨੂੰ ਲੱਗਦਾ ਹੈ ਕਿ 2027 ਦਾ ਮੁੱਢ ਬੰਨ੍ਹ ਗਈਆਂ ਨੇ?
ਬਿਲਕੁਲ ਡੈਫੀਨੇਟਲੀ ਜੀ। ਨਗਰ ਨਿਗਮ ਚੋਣਾਂ ਤੋਂ ਪਹਿਲਾਂ ਸਾਡੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ। ਲੋਕ ਸਭਾ ਦੇ ਚੋਣਾਂ 'ਚ ਇਹਨਾਂ aamaadmiparty ਨੂੰ ਪਬਲਿਕ ਨੇ ਨਕਾਰਤਾ ਸੀ।
ਜੀ।
ਤੁਸੀਂ ਦੇਖੋ, 7 ਦੇ ਕਰੀਬ ਜਿਹੜੀਆਂ ਐਮਪੀ ਦੀਆਂ ਸੀਟਾਂ ਨੇ, ਉਹ congress ਦੀ ਝੋਲੀ 'ਚ ਪਾਈਆਂ ਸੀ।
ਜੀ। ਜੀ।
ਹੁਣ ਇਹਨਾਂ ਨੂੰ ਪਤਾ ਸੀ ਵੀ ਅਸੀਂ ਲੜ ਕੇ ਲੋਕ ਸਾਨੂੰ ਵੋਟ ਨਹੀਂ ਪਾਣਗੇ, ਅਸੀਂ ਇੱਕ ਵੀ ਸੀਟ ਜਿੱਤ ਨਹੀਂ ਸਕਦੇ।
ਜੀ।
ਇਹਨਾਂ ਨੇ ਇਸ ਕਰਕੇ ਵੀ ਪਟਿਆਲੇ 'ਚ ਗੁੰਡਾਗਰਦੀ, ਤੁਸੀਂ ਅੰਮ੍ਰਿਤਸਰ ਦੇਖੋ ਕਿੰਨੇ ਕੈਂਡੀਡੇਟ ਜਿੱਤੇ, ਸਾਡੇ ਜਲੰਧਰ 'ਚ ਦੇਖੋ ਕਾਰਪੋਰੇਸ਼ਨ ਸਾਡੀ ਬਣਨ ਜਾ ਰਹੀ ਹੈ, ਅੰਮ੍ਰਿਤਸਰ ਬਣ ਰਹੀ ਹੈ, ਲੁਧਿਆਣੇ 'ਚ ਅਸੀਂ ਕੰਟੈਸਟ ਜਾਂ ਪੂਰੇ ਧੱਕੇਸ਼ਾਹੀ ਨਾਲ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਕਿਤੇ ਨਾ ਕਿਤੇ ਕਾਰਪੋਰੇਸ਼ਨ ਬਣਾ ਲਈਏ।
ਜੀ। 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 ਜੀ।
patiala ਤਾਂ ਜਮੀ ਗੰਦ ਪਾਇਆ ਇਹਨਾਂ ਨੇ। ਪਟਿਆਲੇ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਈ ਹੈ, ਉਹਨੇ ਤਾਂ ਬਿਲਕੁਲ ਕਲੀਅਰ ਕਰਤਾ ਵੀ ਇਹਨਾਂ ਨੂੰ ਪੱਕਾ ਚਾਨਣਾ ਹੋ ਗਿਆ ਵੀ ਸਾਨੂੰ ਇੱਕ ਵੀ ਵੋਟ ਨਹੀਂ ਪੈਣੀ, ਨਾ ਕਾਰਪੋਰੇਸ਼ਨ ਨਾ ਆਉਣ ਵਾਲੇ ਵਿਧਾਨ ਸਭਾ 'ਚ।
ਜੀ।
ਇਸ ਕਰਕੇ ਇਹਨਾਂ ਨੇ ਗੁੰਡਾਗਰਦੀ ਕਰਕੇ ਕੋਸ਼ਿਸ਼ ਕੀਤੀ ਵੀ ਅਸੀਂ ਇੱਕ ਵਾਰ ਕਾਰਪੋਰੇਸ਼ਨ ਹੁੱਕ ਐਂਡ ਕਰੁੱਕ ਨਾ ਬਣਾ ਲਈਏ।
ਜੀ।
ਡੈਫੀਨੇਟਲੀ ਹੈ, ਪੰਜਾਬ ਜਿਹੜਾ ਸਾਰਾ ਅੱਜ congress ਵੱਲ ਵੇਖ ਰਿਹਾ, ਉਹ ਲੋਕ ਪਛਤਾ ਰਹੇ ਨੇ ਵੀ ਕਿਹੜੀ ਮਾੜੀ ਘੜੀ ਸੀ, ਅਸੀਂ ਉਹ ਫੈਸਲਾ ਲੈ ਲਿਆ।
ਜੀ। ਜੀ।
ਜਿਵੇਂ ਇੱਕ ਪੰਜਾਬੀ ਦੀ ਕਹਾਵਤ ਹੈ, ਕਹਿੰਦੇ ਗਿਰਿਆ ਅਸਮਾਨ ਤੋਂ ਟੰਗਿਆ ਖਜੂਰ ਤੇ।
ਜੀ।
ਉਹ ਕੀਤਾ ਸੀ ਅੱਛੇ ਵਾਸਤੇ, ਹੋ ਗਿਆ ਬੁਰਾ।
ਜੀ।
ਪਰ ਮੈਂ ਇੱਕ ਇਹ ਵੀ ਕਹਿਣਾ, ਲੋਕਾਂ ਨੇ ਸਾਡੀਆਂ ਪਾਰਟੀਆਂ ਨੂੰ, ਜਿਹੜੇ ਰਵਾਇਤੀ ਪਾਰਟੀਆਂ ਸੀ, ਉਹਨਾਂ ਨੂੰ ਲੈਸਨ ਦਿੱਤਾ ਹੈ।
ਜੀ।
congress ਪਾਰਟੀ ਨੂੰ ਵੀ, ਅਕਾਲੀ ਦਲ ਨੂੰ ਵੀ। ਅਕਾਲੀ ਦਲ ਤਾਂ ਚਲੋ ਹੁਣ ਉਹਨਾਂ ਦਾ ਨਿਬੜ ਗਿਆ ਕੰਮ।
ਜੀ।
ਉਹ ਹੁਣ ਟੱਕਰ ਹੈ, ਸਾਡੇ ਲੀਡਰਸ਼ਿਪ ਨੂੰ ਵੀ ਇਹ ਦੇਤਾ ਲੈਸਨ ਵੀ ਉਹ ਬੰਦਾ ਜਿੱਤੇਗਾ ਜਿਹੜਾ ਗਰਾਊਂਡ ਤੇ ਵਰਕ ਕਰੇਗਾ, ਪਬਲਿਕ 'ਚ ਰਹੇਗਾ। ਇਹ ਨਹੀਂ ਹੈਗਾ ਵੀ ਤੁਸੀਂ ਜਿਹਨੂੰ ਮਰਜ਼ੀ ਖੜਾ ਕਰਤਾ। ਤੁਸੀਂ ਦੇਖੋ, ਸਰਕਾਰ ਨੇ ਲਿਆ ਕੇ ਬਾਹਰ ਤੋਂ ਐਮਸੀ ਖੜਾ ਕੀਤਾ, ਐਮਸੀ ਨਹੀਂ ਜਿੱਤਿਆ।
ਜੀ।
ਜੇ ਸਾਡੇ ਵਾਲੇ ਇਹ ਲੈਸਨ ਲੈ ਕੇ ਚੱਲਣਗੇ, ਡੈਫੀਨੇਟਲੀ ਇਹ ਆਉਣ ਚ 27 ਦੇ ਵਿੱਚ congress ਪਾਰਟੀ ਸਰਕਾਰ ਆਉਣ ਜਾ ਰਹੀ ਹੈ ਔਰ ਇਹ ਪੰਜਾਬ ਵਾਸਤੇ ਬੜਾ ਸ਼ੁਭ ਸੰਕੇਤ ਹੈ। ਕੋਈ ਵੀ ਕੰਮ ਇਹਨਾਂ ਨੇ ਅੱਛਾ ਨਹੀਂ ਕੀਤਾ, ਇਸ ਕਰਕੇ ਇਹਨਾਂ ਦੀ ਵਿਦਾਇਗੀ ਬਹੁਤ ਨੇੜੇ ਹੀ ਹੈ। ਇੱਕ ਸਾਲ ਪਹਿਲਾਂ ਵੈਸੇ ਕਹਿੰਦੇ ਨੇ, ਪਰਮਾਤਮਾ ਪਤਾ ਨਹੀਂ ਕੀ ਉਹਨਾਂ ਦੀ ਹੈਗੀ ਹੈ, ਸ਼ਾਇਦ ਉਸ ਤੋਂ 27 ਤੋਂ ਪਹਿਲਾਂ 25 ਚ ਕੁਝ ਚਮਤਕਾਰ ਹੋ ਜਾਵੇ, ਜਿਵੇਂ ਮੇਰੇ ਇਲੈਕਸ਼ਨ ਚਮਤਕਾਰ ਹੋਇਆ।
ਓਕੇ ਜੀ, ਤੇ ਹੁਣ ਅੰਤ ਦੇ ਵਿੱਚ CT LIVE CHANNEL ਦੇ ਜ਼ਰੀਏ ਤੁਹਾਡਾ ਵਾਰਡ 2 ਨੰਬਰ, ਉੱਥੋਂ ਦੇ ਵਸਨੀਕਾਂ ਨੂੰ ਤੁਸੀਂ ਆਪਣੀ ਜਿੱਤ ਤੋਂ ਬਾਅਦ ਕੀ ਮਹਿਸੂਸ ਕਰਦੇ ਹੋ ਤੇ ਕੀ ਸੁਨੇਹਾ ਦਿਓਗੇ?
ਮੈਂ ਜੀ, ਇਹ ਜਿਹੜੀ ਜਿੱਤ ਹੈ ਉਹ ਵਾਰਡ ਨਿਵਾਸੀਆਂ ਦੀ ਹੈ, ਕਿਉਂਕਿ ਉਹ ਗੁਰੂ ਮਹਾਰਾਜ ਦੀ ਹੈ, ਕਿਉਂਕਿ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਸ਼ੁਕਲੇ ਨੇ ਜਿੱਤ ਪ੍ਰਾਪਤ ਨਹੀਂ ਕੀਤੀ। ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਜੋ ਜ਼ਿੰਮੇਵਾਰੀ ਪਰਿਵਾਰਾਂ ਨੇ ਮੇਰੇ ਤੇ ਲਾਈ ਹੈ, ਮੈਂ ਪਹਿਲਾਂ ਜਿੰਨਾ ਸੇਵਾ ਉਹਦੀ ਕਰ ਸਕਿਆ ਇਮਾਨਦਾਰੀ ਨਾਲ, ਉਸ ਤੋਂ ਵੱਧ ਸੇਵਾ ਕਰਾਂਗਾ। ਤੁਸੀਂ ਬਹੁਤ ਵੱਡਾ ਮੇਰੇ ਤੇ ਕਰਜ਼ ਚੜਾਤਾ। ਮੈਂ ਕੋਸ਼ਿਸ਼ ਕਰੂੰਗਾ ਆਉਣ ਵਾਲੀ ਮੇਰੀ ਜ਼ਿੰਦਗੀ 'ਚ ਜੋ ਤੁਸੀਂ ਮੇਰੇ ਸਿਰ ਤੇ ਹੱਥ ਰੱਖਿਆ ਹੈ, ਮਰਦੇ ਦਮ ਤੱਕ ਤੁਹਾਡੀ ਸੇਵਾ ਕਰੂੰਗਾ। ਕਦੇ ਤੁਹਾਨੂੰ ਇਹ ਮਹਿਸੂਸ ਨਹੀਂ ਹੋਣ ਦਊਂਗਾ ਵੀ ਤੁਹਾਡਾ ਸ਼ੁਕਲਾ ਕੋਈ ਗਲਤ ਕੰਮ ਕਰਕੇ ਗਿਆ। ਉਹ ਸੇਵਾ ਕਰ। ਧੰਨਵਾਦ ਤੁਹਾਡੇ ਸਾਰੇ ਹੀ ਦਰਸ਼ਕਾਂ ਦਾ। ਬਹੁਤ ਬਹੁਤ ਧੰਨਵਾਦ।
Thank you very much.
ਜੈ ਹਿੰਦ।